ਅਸਲੀ ਪੋਜ਼ਿਟਿਵਿਟੀ ਜ਼ਿੰਦਗੀ ਦੇ ਵਿੱਚ ਉਹ ਆ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਜੇ ਤੱਕ ਲਿਆ ਤੇ ਉਹ ਚੀਜ਼ ਕਰਨੀ ਆ। ਜੇ ਮੈਂ ਤੱਕ ਲਿਆ ਕਿ ਆਪਾਂ ਜੇ ਤੱਕ ਲਿਆ ਕਿ ਜੇ ਦਿੱਲੀ ਜਾਣਾ ਤੇ ਜਾਣਾ ਹੀ ਆ, ਚਾਹੇ ਮੈਂ ਜਲੰਧਰ ਬੈਠਾ ਵਾਂ, ਚਾਹੇ ਮੈਂ ਆਪਣੀ ਗੱਡੀ 'ਚ ਜਾਵਾਂ, ਜੇ ਮੇਰੀ ਗੱਡੀ ਨਹੀਂ ਹੈਗੀ ਚਾਹੇ ਬੱਸੇ ਜਾਵਾਂ, ਜੇ ਬੱਸੇ ਨਹੀਂ ਹੈਗਾ ਚਾਹੇ ਮੈਂ ਸਾਈਕਲ ਤੇ ਜਾਵਾਂ, ਜਿੱਦਾਂ ਮਰਜ਼ੀ ਜਾਵਾਂ, ਚਾਹੇ ਤੁਰ ਕੇ ਜਾਣਾ, ਜੇ ਅਸਲੀ ਪੋਜ਼ਿਟਿਵਿਟੀ ਉਹ ਆ, ਜੇ ਮਨ 'ਚ ਤੱਕ ਲਿਆ ਕਰਨਾ ਵਾ, ਕਿਸੇ ਤਰ੍ਹਾਂ ਕਰਨਾ, ਜਿੱਦਾਂ ਦੀ ਮਰਜ਼ੀ ਪ੍ਰੋਬਲਮ ਆਵੇ, ਢੇਰੀ ਢਾਹ ਕੇ ਨਹੀਂ ਬਹਿਣਾ, ਜਦ ਕੱਲ੍ਹ ਤੇ ਨਹੀਂ ਛੱਡਣਾ। ਸੋ ਲਾਈਫ ਦੇ ਵਿੱਚ ਪੋਜ਼ਿਟਿਵਿਟੀ, ਲਾਈਫ ਦੇ ਵਿੱਚ ਇੱਕ ਸੋਚਣ ਦਾ ਤਰੀਕਾ ਜਿਹੜਾ ਤੁਹਾਨੂੰ ਅੱਗੇ ਲੈ ਕੇ ਜਾਂਦਾ। ਸੋ ਅੱਜ ਮੈਂ ਉਹ ਚੀਜ਼ ਤੁਹਾਡੇ ਨਾਲ ਡਿਸਕਸ ਕਰ ਰਿਹਾ ਜਿਹੜੀ ਚੀਜ਼ ਇਹਨੂੰ ਇੱਕ ਮੋਟੀਵੇਸ਼ਨ ਕਹਿ ਦਿੰਦੇ ਆ ਤੇ ਜਿਹੜੀ ਕਿ ਸੱਚਾਈ ਵੀ ਆ। ਮੈਂ ਤਾਂ ਕਹਿੰਦਾ ਕਿ ਰੱਬ ਵਿਹਲਾ ਨਹੀਂ ਹੈ ਕਿ ਹੱਥ ਜੋੜ ਕੇ ਮੇਰੀ ਸੁਣਦਾ, ਰੱਬ ਤਾਂ ਹਮੇਸ਼ਾ ਸਾਡੇ ਸਾਰਿਆਂ ਦੇ ਅੰਦਰਾਂ ਦੇ ਵਿੱਚ ਵਸਦਾ ਕਿ ਜਿਹੜੇ ਕਿ ਸਾਰਿਆਂ ਦੀ ਸੁਣਦਾ। ਸੋ ਕਦੀ ਕਿਸੇ ਦਾ ਦਿਲ ਨਾ ਦੁਖਾਓ, ਹਮੇਸ਼ਾ ਸਾਰਿਆਂ ਦਾ ਚੰਗਾ ਸੋਚੋ, ਸਰਬੱਤ ਦਾ ਭਲਾ ਮੰਗੋ, ਆਪਣਾ ਆਪ ਹੀ ਆਪ ਹੋ ਜਾਣਾ। ਤੇ ਆਪਣੇ ਲਈ ਵੀ ਹਮੇਸ਼ਾ ਪੋਜ਼ਿਟਿਵ ਸੋਚੋ। ਜੇ ਮੈਂ ਸੋਚਿਆ ਅੱਜ, ਜੇ ਮੈਂ ਸੋਚਿਆ ਕਿ ਅੱਜ ਇਹ ਕੰਮ ਚਾਹੀਦਾ, ਨਹੀਂ ਹੋਇਆ, ਕੋਈ ਨਹੀਂ, ਕੱਲ੍ਹ ਹੋ ਜਾਊਗਾ। ਇਹ ਉਹ ਚੀਜ਼ ਆ ਜਿਹੜੀ ਕਿ ਚੀਜ਼ ਮੈਂ ਆਪਣੇ ਸੀਨੀਅਰਸ ਤੋਂ ਸਿੱਖੀ ਆ ਜ਼ਿੰਦਗੀ ਦੇ ਵਿੱਚ।